ਅੱਜ ਗੁਰੂ ਰਾਮਦਾਸ ਸਾਹਿਬ ਜੀ ਦੇ ਸਥਾਨ ਤੇ ਹਰਬੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਹਰ ਸੇਵਾ ਨੋਕਾ ਲਿਆਵਾ ਅਤੇ ਸਾਰੀਆਂ ਸੰਤਾਂ ਨੂੰ ਬਹੁਤ ਬਧੋਵਾ ਕਰਦੀ ਹੈ ਜਿੱਥੇ ਆ ਕੇ ਜਿਹੜੀ ਖਬਰ ਸੁਣਨ ਮੈਡਮ ਐਵੇਂ ਨਾ ਕਰੋ ਜੀ ਮੈਿਕਲੋ ਮੇਰੀ ਆਈਡੀਆ ਤੋਂ ਕਿਸੇ ਨੂੰ ਜਾਣੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਫੈਸਲਾ ਅੱਜ ਸ਼੍ਰੋਮਣੀ ਕਮੇਟੀ ਨੇ ਲਿਆ ਮੈਂ ਸਮਝਦਾ ਕਿ ਅੱਜ ਇੱਕ ਕਾਲਾ ਇਤਿਹਾਸ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਕਿਉਂਕਿ ਇਹ ਸਿੱਧੇ ਤੌਰ ਤੇ ਪਤਾ ਚੱਲ ਰਿਹਾ ਹੈ ਕਿ ਇਹ 2 ਦਸੰਬਰ ਦਾ ਜਿਹੜਾ ਫੈਸਲਾ ਸੀ ਇਸ ਉਸ ਫੈਸਲੇ ਦੀ ਸਿੱਧਾ ਬਦਲਾਖੋਰੀ ਕੀਤੀ ਗਈ ਹੈ ਉਸ ਫੈਸਲੇ ਦਾ ਬਦਲਾ ਲਿਆ ਗਿਆ ਔਰ ਯਾਨੀ ਸਰਪਲਿਸ ਨੂੰ ਅੱਜ ਜਿਹੜਾ ਮੋਤਵ ਕਰਨ ਦਾ ਜਿਹੜਾ ਫੈਸਲਾ ਲਿਆ ਮੈਂ ਸਮਝਦਾ ਕਿ ਅੱਜ ਪੂਰੀ ਕੌਮ ਨੂੰ ਸੁਚੇਤ ਹੋਣ ਦੀ ਲੋੜ ਹੈ ਜਾਗਣ ਦੀ ਲੋੜ ਹੈ ਔਰ ਜਥੇਦਾਰਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਅੱਜ ਜਿਹੜਾ ਫੈਸਲਾ 2 ਦਸੰਬਰ ਨੂੰ ਜਥੇਦਾਰ ਸਾਹਿਬ ਉਹਨਾਂ ਨੇ ਲਿਆ ਔਰ ਉਸ ਫੈਸਲੇ ਲਈ ਬਦਲਾਖੋਰੀ ਦੀ ਐਫਓਜੀ ਨੀਤੀ ਤੱਕ ਚਲੇ ਜਾਣਗੇ ਮਾਈਕਲ ਸੋਚ ਵੀ ਨਹੀਂ ਸਕਦਾ ਸੀ ਔਰ ਅੱਜ ਅਗਰ ਕੌਮ ਜਿਹੜੀ ਹੈ ਉਹ ਸਿੰਘ ਸਾਹਿਬ ਦੇ ਨਾਲ ਨਾ ਖੜੀ ਹੋਈ ਸਾਰੇ ਜਥੇਦਾਰਾਂ ਦੇ ਨਾਲ ਨਾ ਖੜੀ ਹੋਈ ਤੇ ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸ਼ਰਨਕਾ ਦੀ ਆਸਥਾ ਹੈ ਜਿਹਨੂੰ ਅਸੀਂ ਆਪਣਾ ਪ੍ਰਭੂ ਸਰਤਾ ਦਾ ਕੇਂਦਰ ਕਹਿੰਦੇ ਆ ਇਹ ਆਸਥਾ ਜਿਹੜੀ ਹੈ ਤੋੜਤੀ ਜਾਏਗੀ ਅਸੀਂ ਅੱਜ ਬੜੇ ਭਰੇ ਦਿਲ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਗੱਲ ਦਾ ਉੱਤੇ ਸੰਗਿਆਨ ਲਿਆ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਖੋਰੀ ਦੀ ਅਜ ਰਾਜਨੀਤੀ ਸ਼ੁਰੂ ਕੀਤੀ ਗਈ ਹੈ ਔਰ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਹੈ ਜਿੱਦਾਂ ਕੋਈ ਮੈਂ ਸਮਝਦਾ ਕਿ ਲੋੜ ਨਹੀਂ ਸੀ ਔਰ ਇਹ ਉਸ ਬਦਲੇ ਨੂੰ ਲੈਂਦੇ ਹੋਏ ਆਪਣੇ ਹਾਈ ਕਮਾਂਡ ਨੂੰ ਬਚਾਉਣ ਦੇ ਚੱਕਰ ਵਿੱਚ ਇਹ ਜਿਹਾ ਵਾਜਬ ਬਦਲਾ ਲਿਆ ਬਹੁਤ ਹੀ ਮੰਦਭਾਗ ਕੀ ਲੱਗਦਾ ਹੈ ਕਿ ਵਾਰ-ਵਾਰ ਹਕੂਮਤ ਤੋਂ ਨੰਗਰ ਹੈ ਥੱਲੇ ਗੱਲੋਂ ਮਾਈਕ ਥੋੜੀ ਦੇਖੋ ਇਹ ਤੇ ਜਗ ਜਾਹਰ ਹੈ ਕਿ ਜਿਹੜੇ ਹੁਕਮ 2 ਦਸੰਬਰ ਨੂੰ ਕੀਤੇ ਗਏ ਉਹਦੇ ਉੱਤੇ ਇੱਕ ਵੀ ਹੁਕਮ ਦੇ ਉੱਤੇ ਪੈਰਾਨੀ ਦਿੱਤਾ ਗਿਆ ਲਗਾਤਾਰ ਸਿੰਘ ਸਭਾ ਵੱਲੋਂ ਗੱਲਾਂ ਨੂੰ ਰੋਕਿਆ ਵੀ ਜਾ ਰਿਹਾ ਸੀ ਕੌਮ ਦੀ ਵੱਡੀ ਜਥੇਬੰਦੀ ਹੋਣ ਦੇ ਨਾਤੇ ਆ ਖਾਲੀ ਦਲ ਦੇ ਪ੍ਰਧਾਨਾਂ ਨੂੰ ਉਹਨਾਂ ਦੇ ਪ੍ਰਬੰਧਕਾਂ ਨੂੰ ਬਾਰ ਬਾਰ ਮੌਕੇ ਦਿੱਤੇ ਜਾ ਰਹੇ ਸੀ ਕਿ ਸ਼ਾਇਦ ਆਪਣੀ ਗਲਤੀ ਨੂੰ ਸੁਧਾਰ ਲੈਣ ਸ਼ਾਇਦ ਸਿੱਧੇ ਰਾਹ ਪੈ ਜਾਣ ਮਗਰ ਅੱਜ ਜੋ ਘਰਾ ਹੋਇਆ ਅੱਜ ਸ਼ਰੂਮਣੀ ਕਮੇਟੀ ਨੂੰ ਵਰਤ ਕੇ ਅਕਾਲੀ ਦਲ ਨੇ ਜਿਸ ਤਰੀਕੇ ਦੇ ਨਾਲ ਫੈਸਲਾ ਕਰਾਇਆ ਇਸ ਤੋਂ ਮਾੜਾ ਫੈਸਲਾ ਮੈਂ ਸਮਝਦਾ ਸ਼ਰੂਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਨਹੀਂ ਹੋਏਗਾ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਛੇਕਣ ਦੀ ਗੱਲ ਕੀਤੀ ਜਾ ਰਹੀ ਸੀ ਜਿਨ੍ਹਾਂ ਲੋਕਾਂ ਦੇ ਖਿਲਾਫ ਫੈਸਲੇ ਲੈਣ ਦੀ ਗੱਲ ਕੀਤੀ ਗਈ ਹੈ ਜਿਸ ਅਕਾਲੀ ਦਲ ਨੂੰ ਬਚਾਉਣ ਵਸੇ ਅਕਾਲੀ ਦਲ ਦੀ ਭਰਤੀ ਦਾ ਜਿਹੜਾ ਸਿਸਟਮ ਜੱਥੇਦਾਰ ਸਾਹਿਬ ਨੇ ਬਣਾਇਆ ਸੀ ਉਹਨੂੰ ਸਾਰੇ ਛੇਕੇ ਟੰਗਤਾ ਗਿਆ ਔਰ ਅੱਜ ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਮੁੱਤਲ ਕੀਤਾ ਮੈਂ ਸਮਝਦਾ ਇੱਕ ਕਾਲਾ ਇਤਿਹਾਸ ਨਿਕਲ ਰਿਹਾ ਹੈ ਜੀ ਬੀਸੀ ਵੱਲੋਂ ਕਹਿਇਆ ਗਿਆ ਕਿ ਜਿਹੜੇ ਦੋਸ਼ ਲੱਗੇ ਉਹ ਸਾਬਿਤ ਹੋਏ ਨੇ ਇਸ ਕਰਕੇ ਉਹਨਾਂ ਨੂੰ ਹਟਾ ਦਿੱਤਾ ਦੋਸ਼ ਹੋਣਾ ਤੇ ਉੱਤੇ ਕਿਹੜੇ ਲੱਗੇ ਨੇ ਇਹ ਵੀ ਧਾਮੀ ਸਾਹਿਬ ਦੱਸ ਦਿਨ ਜਿੱਤੇ ਤੱਕ ਮੈਨੂੰ ਸੁਣਨ ਨਹੀਂ ਚਾਇਆ ਕਿ ਉਹ ਕਹਾ ਜਾ ਰਿਹਾ ਜੀ ਕਿ ਇਹ ਦੋਸ਼ ਨੇ ਕਿ ਇਹਨਾਂ ਦੀ ਭਾਜਪਾ ਦੇ ਨਾਲ ਸਾਝ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਝ ਹੈ ਸੋ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਸਾਹਿਬ ਆਪ ਦੱਸ ਦਿਨ ਕਿ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨ ਥਾਪਿਆ ਉਹਨਾਂ ਦੀ ਪਾਰਟੀ ਦੀ 25 ਸਾਲ ਸਾਝ ਰਹੀ ਹੈ ਬਸ ਇਸ ਸੂਬੇ ਦੀ ਸਿਆਸਤ ਜਿਹੜੀ ਹੈ ਉਸੇ ਭਾਜਪਾ ਦੇ ਨਾਲ ਅਲਾਈਅੰਸ ਕਰਕੇ ਉਹਨਾਂ ਨੇ ਸਰਕਾਰਾਂ ਚਲਾਈ ਹੈ ਸੋ ਇਹ ਜਿਹੜੇ ਦੋਸ਼ ਲਾਣੇ ਮੈਂ ਸਮਝਦਾ ਸਿਰਫ ਇੱਕ ਪਰਦਾ ਪਾਣ ਦੀ ਗੱਲ ਹੈ ਮਗਰ ਸਿੱਧੇ ਤੌਰ ਦੇ ਉੱਤੇ ਇਹ ਬਦਲਾਖੋਰੀ ਦੀ ਰਾਜਨੀਤੀ ਹੁੰਦੀ ਹੈ ਜਿਹੜਾ ਫੈਸਲਾ ਗਿਆਨੀ ਹਰਸੀ ਦਾ ਚੱਲਿਆ ਗਿਆ ਆਉਣ ਵਾਲੇ ਸਮੇਂ ਕੀ ਲੱਗਦਾ ਹੈ ਕਿ ਜਨਰਲ ਅਰਸ਼ੀ ਦੇ ਅਕਾਲ ਤੋਂ ਜਨਰਲ ਰਵੀ ਸਿੰਘ ਨੇ ਫੈਸਲਾ ਲੈ ਲਿਆ ਦੇਖੋ ਇਹ ਤੇ ਹੁਣ ਸਿੰਘ ਸਾਹ ਬੋਰਾ ਨੂੰ ਫੈਸਲਾ ਲੈਣਾ ਚਾਹੀਦਾ ਹੈ ਉਹ ਇਹ ਉਹਨਾਂ ਦਾ ਅਧਿਕਾਰ ਖੇਤਰ ਮੈਂ ਕੁਝ ਨਹੀਂ ਕਹਿ ਸਕਦਾ ਮਗਰ ਅੱਜ ਸਾਰੇ ਜਥੇਦਾਰ ਸਾਹਿਬਾਨ ਸਮੂਹਜੀ ਕੌਮ ਨੂੰ ਸਮੂਹਜੀ ਕਮੇਟੀਆਂ ਨੂੰ ਸਿੰਘ ਸਾਹਿਬ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਜੇ ਅਗਰ ਅੱਜ ਵੀ ਐਸੀ ਲੋਕ ਸੁੱਤੇ ਰਹਿ ਗਏ ਅੱਜ ਵੀ ਜਥੇਦਾਰ ਰੁਣਾ ਸੁੱਤੇ ਰਹਿ ਗਏ ਆਪਸ ਵਿੱਚ ਇਕਤਾ ਨਾ ਦਿਖਾਈ ਤਾਂ ਮੈਂ ਸਮਝਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂਸત્તા ਹੈ ਇਹ ਬਹੁਤ ਕੱਡੇਗੀ ਲੋਕਾਂ ਦੇ ਵਿੱਚੋਂ ਆਖਰ ਤੱਕ ਖਤਮ ਹੋਏਗੀ ਸੋ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਉਹ ਇਹਨਾਂ ਲੋਕਾਂ ਨੂੰ ਜਵਾਬ ਦੇਣ ਦੀ ਲੋੜ ਹੈ ਜਿਨ੍ਹਾਂ ਨੇ ਹਮੇਸ਼ਾ ਸ਼ਰੋਮਣੀ ਕਮੇਟੀਆਂ ਵਰਤੀਆਂ ਆਕਾਲ ਤਖਤ ਸਾਹਿਬ ਨੂੰ ਵਰਤਦੇ ਰਹੇ ਆ ਜਿੱਥੋਂ ਮੁੱਦਾ ਸ਼ੁਰੂ ਹੋਇਆ ਅੱਜ ਵਾਪਿਸ ਲਿਆ ਕੇ ਉੱਥੇ ਹੀ ਖੜੇ ਕਰਤਾ ਗਿਆ ਕਿ ਅਕਾਲ ਤਖਤ ਸਾਹਿਬ ਨੂੰ ਆਪਣੀ ਜਿਹੜੀ ਰਾਜਨੀਤਿਕ ਰੋਟੀਆਂ ਸੇਕਨ ਵਾਸਤੇ ਵਰਤਿਆ ਗਿਆ ਸੀ ਜਿੱਥੋਂ ਡੇਰੇ ਦੀ ਮਾਫੀ ਦੀਆਂ ਗੱਲਾਂ ਸ਼ੁਰੂ ਹੋਈਆਂ ਸੀ ਅੱਜ ਵਾਪਿਸ ਸਾਰੀ ਗੱਲ ਕਰਕੇ ਉਸੇ ਜਗ੍ਹਾ ਤੇ ਖੜੇ ਕਰ ਦਿੱਤੇ ਇਹਨਾਂ ਦੀ ਗੱਲ ਕਰੀ ਦੋ ਵਾਰੀ ਜਿਹੜਾ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਾਲੇ ਘਰ ਦੇ ਵਿੱਚ ਸਿੰਘ ਜੀ ਨੇ ਕਿਹਾ ਕਿ ਇਹ ਅਧਿਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ ਪਰ ਇਸ ਦੇ ਬਾਵਜੂਦ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਜੁੜਨ ਕਰਨ ਔਰ ਅੱਜ ਫੈਸਲਾ ਜਿਹੜਾ ਕਹਿ ਨਹੀਂ ਹੈ ਆਪਣੇ ਖਿਲਾਫ ਦੇਖੋ ਮੈਂ ਇਥੇ ਬਾਰ-ਬਾਰ ਗੱਲ ਕਰ ਰਿਹਾ ਕਿ ਅੱਜ ਜਿਹੜਾ ਕਾਲਾ ਦਿਵਸ ਇਸੇ ਕਰਕੇ ਕਹਿ ਰਿਹਾ ਕਿ ਜਿਹੜਾ ਜਥੇਦਾਰ ਨੂੰ ਹਟਾਉਣ ਦਾ ਤੁਹਾਡਾ ਅਧਿਕਾਰ ਖੇਤਰ ਹੀ ਨਹੀਂ ਹੈ ਅੱਜ ਤੁਸੀਂ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦੇ ਨਾਲ ਇਹ ਫੈਸਲੇ ਲੋਗੇ ਤੇ ਮੈਂ ਸਮਝਦਾ ਕਿ ਇਹ ਵਾਕਈ ਇੱਕ ਸੋਚਣ ਦਾ ਵਿਸ਼ਾ ਹੈ ਔਰ ਜਥੇਦਾਰ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਹੈ ਉਹਦੀ ਵੀ ਅਧਿਵਕਿਆ ਕੀਤੀ ਜਾ ਰਹੀ ਹੈ ਉਹਦਾ ਵੀ ਉਲੰਘਣ ਕੀਤਾ ਜਾ ਰਿਹਾ ਕੀ ਲੱਗਦਾ ਕਿ ਫਕਰੇ ਕੌਮ ਪਾਰਸਨ ਆਲੀ ਸਾਰਾ ਕੁਝ ਕਰਿਆ ਜਾ ਰਿਹਾ ਹੈ ਨੀ ਫਕਰੇ ਕੌਮ ਤੋਂ ਵਾਪਸ ਲੈ ਲਿਆ ਗਿਆ ਹੁਣ ਤੇ ਕੋਈ ਖਿਤਾਬ ਐ ਫੁਝਾਰਿਆ ਨਹੀਂ ਅਕਾਲੀ ਦਲ ਦੀਆ ਪ੍ਰਧਾਨ ਜੀ ਅਕਾਲੀ ਦਲ ਤੇ ਕਾਬਜ ਰਹਿਣ ਵਸੇ ਸਾਰਾ ਕੁਝ ਕੀਤਾ ਜਾ ਰਿਹਾ ਅਜੇ ਸਿੰਘ ਸਾਹਿਬ ਉਹਨਾਂ ਨੇ ਜਿਹੜੀ ਉਹਦੀ ਪਰਤੀ ਦੀ ਦਲ ਕੀਤੀ ਸੀ ਮੇਰੇ ਹਿਸਾਬ ਦੇ ਨਾਲ ਕੱਲ ਜਿਹੜੀ ਮੀਟਿੰਗ ਬੁਲਾਈ ਹੋਈ ਹੈ ਉਹਦੇ ਵਿੱਚ ਵੀ ਫੈਸਲਾ ਐ ਫੁਝਾ ਹੋਣਾ ਚਾਹੀਦਾ ਕਿ ਅਕਾਲੀ ਦਲ ਦੀ ਪਰਤੀ ਬਿਲਕੁਲ ਨਿਰਪੱਖ ਹੋਵੇ ਉਹਦੇ ਉੱਤੇ ਜਿਹੜੀ ਕਮੇਟੀ ਬਣਾਈ ਹੈ ਉਸ ਕਮੇਟੀ ਨੂੰ ਸਟ੍ਰਿਕਟਲੀ ਕਿਹਾ ਜਾਏ ਕਿ ਤੁਸੀਂ ਇਹਦੇ ਉੱਤੇ ਕੰਮ ਕਰੋ ਔਰ ਜਿਹੜਾ ਇਹਦੇ ਉੱਤੇ ਕੰਮ ਨਾ ਕਰੇ ਉਹਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਸੰਜਨ ਲੈਣਾ ਚਾਹੀਦਾ। ਕਲਕੱਤ ਕੀ ਲੱਗਦਾ ਕਿ ਸ਼੍ਰੋਮਣੀ ਸੁਧਾਰਕ ਪਰਮੇਸ਼ਰ ਕਮੇਟੀ ਇਹਨਾਂ ਕਾਲੋ ਦੇ ਪੰਜਾਬ ਦੇ ਵਿੱਚੋਂ ਬਹੁਤ ਆਧਾਰ ਸ਼੍ਰੋਮਣੀ ਕਲਕੱਤ ਦੁਬਾਰਾ ਦੇਖੋ ਜਿਸ ਆਧਾਰ ਨੂੰ ਲਾਭ ਰਹੇ ਨੇ ਅੱਜ ਅਕਾਲੀ ਦਲ ਇੱਥੇ ਕਿਧਰੇ ਵੀ ਨੇੜੇ ਜਿਹੜੇ ਵੀ ਨਹੀਂ ਖੜਾ ਹੋ ਰਿਹਾ। ਕਿ ਸੰਗਤ ਦੇ ਵਿੱਚ ਤੁਹਾਡਾ ਆਧਾਰ ਬੰਨਾ ਬਾਰੇ ਗੱਲ ਜੁੜੀ ਆ ਪਰ ਸੰਗਤ ਦੇ ਵਿੱਚ ਆਧਾਰ ਤਾਂ ਤੋਂ ਬੰਦਾ ਜਿੱਥੇ ਸੰਗਤ ਆ ਕੇ ਨਕਮਸਤ ਕਰਦੀ ਆ ਮੱਥਾ ਟੇਕਦੀ ਆ ਉਸ ਜਗ੍ਹਾ ਦੇ ਉੱਤੇ ਤੁਸੀਂ ਉਹਦੀ ਆਗਿਆ ਨੂੰ ਉਹਨਾਂ ਦੇ ਹੁਕਮਾਂ ਨੂੰ ਜਦ ਲਗਿਆ ਕਰੋ ਉਹਨਾਂ ਦੀਆਂ ਤੇ ਸੰਗਤ ਪਦੀ ਵੀ ਤੁਹਾਡੇ ਨਾਲ ਜੁੜ ਸਕਦੀ ਸੋ ਉਸ ਨੂੰ ਬਚਾਉਣ ਵਾਸਤੇ ਜਿਹੜਾ ਵੀ ਕੁਝ ਕੀਤਾ ਜਾ ਰਿਹਾ ਮੈਂ ਸਮਝਦਾ ਇਹ ਤਾਂ ਵੀ ਇਹ ਸਾਰਾ ਕੁਝ ਜਿਹੜਾ ਉਹ ਖਰਾਬ ਹੋਇਆ ਔਰ ਅੱਗੇ ਜਿਹੜੇ ਹਾਲਾਤ ਨੇ ਹੋਰ ਵੀ ਜ਼ਿਆਦਾ ਬੁਰੇ ਨਜ਼ਰ ਆ ਰਹੇ ਲੱਗਦਾ ਨਹੀਂ ਕਿ ਇਸ ਫੈਸਲੇ ਨਾਲ ਦੋ ਫਾੜ ਕੇ ਤਿੰਨਾਂ ਇੱਕ ਵਾਸਤੇ ਸ਼ਰੋਮਣੀ ਕਮੇਟੀ ਤੋਂ ਵਾਸਤੇ ਚੀਆ ਕਾਲ ਦਾ ਦਸਤਾਵੇਜ਼ ਦੇਖੋ ਬਿਲਕੁਲ ਇਹ ਫਾੜ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਗਰ ਸ਼ਰੋਮਣੀ ਕਮੇਟੀ ਇਹ ਸਮਝਣਾ ਚਾਹੀਦਾ ਹੈ ਭਾਵੇਂ ਉਹਦੀ ਅਪੁਆਇੰਟਮੈਂਟ ਦਾ ਜਿਹੜਾ ਵਿਧਿ ਵਿਵਧਾਨ ਹੈ ਜਥੇਦਾਰ ਸਾਹਿਬ ਦਾ ਉਹ ਭਾਵੇਂ ਸ਼ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਜਾਂਦਾ ਮਗਰ ਸ਼੍ਰੋਮ ਸ਼੍ਰੀ ਅਕਾਲ ਤਖਤ ਸਾਹਿਬ ਸਰਬੋਸਤ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਦਾ ਫੈਸਲਾ ਜਿਹੜਾ ਪੂਰੀ ਕੌਮ ਮੰਦੀ ਹੈ ਨਾ ਕਿ ਸ਼੍ਰੋਮਨੀ ਕਮੇਟੀ ਦੇ ਪ੍ਰਧਾਨ ਦਾ ਤੇ ਹੁਣ ਅਕਾਲ ਤਖਤ ਸਾਹਿਬ ਦੇ ਜੱਜਦਾਰ ਸਾਨੂੰ ਇਹਦੇ ਉੱਤੇ ਸੀਰੀਅਸ ਨੋਟ ਲੈਣਾ ਪਏਗਾ ਸੀਰੀਅਸ ਸੰਜਾਨ ਲੈਣਾ ਪਏਗਾ ਕਿ ਅੱਜ ਕੌਮ ਨੂੰ ਇੱਕ ਪਾਸੇ ਖੜਾ ਕਰਨਾ ਹੈ ਤੇ ਅਕਾਲ ਤਖਤ ਸਾਹਿਬ ਦੀ ਸਰਬੋਜਤਾ ਨੂੰ ਉਹਦੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਬਚਾਉਣ ਵਾਸਤੇ ਜਿਹੜਾ ਅੱਜ ਫੈਸਲਾ ਉਹ ਗਿਆਨੀ ਰਕੂਰ ਸਿੰਘ ਹੁਣ ਉਹਨੂੰ ਲੈਣਾ ਪਿਆ। ਤੇ ਇਸ ਤਰ੍ਹਾਂ ਦੇ ਨਾਲ ਸ਼੍ਰੋਮਣੀ ਕਾਲੇ ਦਰ ਦਾ ਲਗਾਤਾਰ ਦਬਾਅ ਹਕਾਲਤਰਾ ਸਾਹਿਬ ਦੇ ਇਸ ਜੀ ਕਿਸੇ ਬਣੇਗਾ ਲੱਗਦਾ ਹੈ ਕਿ ਕਮੰਦਾ ਸਾਹਿਬ ਇਕੱਠੇ ਹੋ ਕੇ ਜਾਨੀ ਹੱਤੀ ਦੇ ਹੱਕ ਦੇ ਵਿੱਚ ਨਾਰਾ ਮਾਰਨ। ਦੇਖੋ ਇਹ ਤੇ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਦੀ ਸੋਚ ਹੈ। ਮੈਂ ਜਥੇਦਾਰ ਸਾਹਿਬ ਦੇ ਉੱਤੇ ਕੋਈ ਚਿੰਤੂ ਪ੍ਰੰਤੂ ਨਹੀਂ ਕਰ ਸਕਦਾ ਬਟ ਮੈਂ ਦਿੱਲੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਰੋਕਿਆ ਸਕਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਦਵੀ ਆਵਾਜ਼ ਮਾਰਨਗੇ। ਕੌਮ ਦੀ ਖਤਰਤਾ ਵਸੇ ਕੌਮ ਦੀ ਚੜਤ ਵਸੇ ਜੋ ਵੀ ਫੈਸਲਾ ਸ਼ੀਰ ਅਕਾਲਤਖ ਸਾਹਿਬ ਲਏਗਾ ਦਿੱਲੀ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਖੜੇ ਬੱਤੇ ਪ੍ਰਬੰਧਨ